ਤੇ ਜਾਣ ਨੂੰ, ਨਾ ਮਹਾਰਾਜ ਮੈਂ ਵਿਆਹ ਕਰਵਾਉਣਾ, ਨਾ ਕਿਸੇ ਦੇ ਵਿਆਹ ਵਿੱਚ ਜਾਣਾ, ਨਾ ਸਤਿਗੁਰੂ ਜੀ ਕਿਸੇ ਦੀ ਧੀ ਨੂੰਹ ਬਣਾ ਕੇ ਲਿਆਉਣੀ ਆ ਤੇ ਨਾ ਆਪਣੀ ਧੀ ਤੋਰਨੀ ਆ। ਸਤਿਗੁਰੂ ਜੀ ਮਹਾਰਾਜ, ਮੈਂ ਰਹਿਣਾ ਹੀ ਬ੍ਰਹਮਚਾਰੀ ਆ। ਬਾਬਾ ਮਹਾਦੇਵ ਨੇ ਇੰਜ ਕਿਹਾ। ਅੱਜ ਕੱਲ੍ਹ ਜ਼ਿਆਦਾਤਰ ਇਹ ਵਿਚਾਰਧਾਰਾ ਵੀ ਫੈਲ ਰਹੀ ਆ। ਨਿਆਣੇ ਸਾਡੇ ਓਵਰ ਏਜ ਹੋਈ ਜਾਂਦੇ ਆ, ਘਰ ਵਾਲੇ ਪੰਜ ਪੰਜ ਸਿੰਘਾਂ ਨੂੰ ਸੱਦ ਕੇ ਅਰਦਾਸਾਂ ਕਰਵਾਉਂਦੇ ਵੀ ਪ੍ਰਸ਼ਾਦਾ ਛਕੋ, ਅਰਦਾਸ ਕਰੋ, ਇਹਦੇ ਸੰਜੋਗ ਖੁੱਲ੍ਹਣ। ਪਰ ਉਹ ਸੰਜੋਗ ਖੁਲ੍ਹਵਾਉਣਾ ਚਾਹਵੇ ਤੇ ਤਾਂ ਹੀ ਖੁੱਲ੍ਹਣਗੇ। ਹੁਣ ਪ੍ਰਸ਼ਾਦਾ ਛਕਾ ਕੇ ਕਿੱਦਾਂ ਸੰਜੋਗ ਖੁੱਲ੍ਹ ਜਾਣ? ਤੁਹਾਡੇ ਅੰਦਰ ਵੀ ਇੱਛਾ ਹੋਵੇ ਗ੍ਰਿਹਸਤ ਧਰਮ ਪ੍ਰਵੇਸ਼ ਕਰਨ ਦੀ। ਨਿਆਣੇ 35-40 ਸਾਲਾਂ ਦੇ ਹੋਈ ਜਾਂਦੇ ਆ। ਇੱਕ ਕੁੜੀ ਨੇ ਰੋਜ਼ ਆਣ ਕੇ ਮੇਰੇ ਕੋਲ ਅਰਦਾਸ ਕਰਵਾਇਆ ਕਰਨੀ, ਇੱਥੋਂ ਸਰੀ ਦੇ ਇੱਕ ਗੁਰਦੁਆਰੇ ਦੀ ਗੱਲ ਆ। ਉਹਨੇ ਨਾਲੇ ਰੋਜ਼ 5 ਡਾਲਰ ਦਿਆ ਕਰਨੇ। ਪਹਿਲਾ ਗ੍ਰੰਥੀ ਮੈਨੂੰ ਦੱਸ ਗਿਆ, ਉਹ ਇੰਡੀਆ ਚਲੇ ਗਿਆ। ਮੈਨੂੰ ਕਹਿੰਦਾ, ਫਲਾਨੀ ਕੁੜੀ ਆਇਆ ਕਰੂ, ਉਹ 5 ਡਾਲਰ ਦਿਆ ਕਰੂ, ਉਹਦੀ ਰੋਜ਼ ਅਰਦਾਸ ਕਰਿਆ ਕਰਨੀ, ਮਹਾਰਾਜ ਸੰਜੋਗ ਖੋਲ੍ਹਣ। ਹੁਣ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਮੈਂ ਕਈ ਦਿਨ ਅਰਦਾਸ ਕੀਤੀ। ਮੈਂ ਕਿਹਾ, ਤੂੰ ਇਹਨਾਂ ਕੋਲ ਵਿਚਾਰੀ ਕੋਲ 5 ਡਾਲਰ ਰੋਜ਼ ਹੀ ਲਈ ਜਾਣੇ। ਇੱਕ ਦਿਨ ਮੈਂ ਕਿਹਾ ਉਹਨੂੰ, ਬਹਿ ਜਾ। ਮੈਂ ਕਿਹਾ, ਇਹ ਦੱਸ, ਤੇਰੇ ਸੰਜੋਗ ਖੁੱਲ੍ਹਦੇ ਕਿਉਂ ਨਹੀਂ? ਕਹਿੰਦੀ, ਨਹੀਂ, ਅੱਧੇ ਕੁ ਤੇ ਖੁੱਲ੍ਹੇ ਪਏ, ਅੱਧੇ ਕੁ ਰਹਿੰਦੇ। ਮੈਂ ਕਿਹਾ, ਉਹ ਕਿੱਦਾਂ? ਕਹਿੰਦੀ, ਰਿਸ਼ਤਾ ਮੇਰਾ ਹੋਇਆ ਵਾ, ਮੁੰਡਾ ਮਾਲਵੇ ਦਾ, 100 ਕਿੱਲੇ ਦੇ ਕਰੀਬ ਉਹਨਾਂ ਦੀ ਪੈਲੀ ਆ, ਉਹਦੇ ਮਾਤਾ ਪਿਤਾ ਵੀ ਬੁੱਢੜੇ ਹੋ ਚੱਲੇ ਆ, ਮੁੰਡੇ ਦੀ ਉਮਰ ਹੋ ਚੱਲੀ ਆ 40 ਸਾਲ, ਮੇਰੀ ਉਮਰ ਹੋ ਗਈ ਆ 35 ਸਾਲ। ਇਸ ਵਾਸਤੇ ਮੈਂ ਤੇ ਉਹ ਨਾ ਵਿਆਹ ਲਈ ਨਹੀਂ ਮੰਨਦਾ ਜੀ। ਉਹ ਕਹਿੰਦਾ ਬਸ, ਤੇ ਮੈਂ ਅਰਦਾਸਾਂ ਕਰਵਾਈ ਜਾਨੀ। ਤੇ ਮੈਂ ਕਿਹਾ, ਉਹ ਕਹਿੰਦਾ ਕੀ ਆ? ਕਹਿੰਦੀ, ਉਹ ਕਹਿੰਦਾ ਵੀ ਮੈਂ ਅਜੇ ਆਪਣੇ ਪੈਰਾਂ ਤੇ ਖੜ੍ਹੇ ਹੋਣਾ। ਮੈਂ ਕਿਹਾ ਵੀ ਕੁੜੀਏ, ਮੇਰੀ ਗੱਲ ਸੁਣ, 40 ਸਾਲਾਂ ਦਾ ਹੋ ਗਿਆ, ਜੇ ਉਹ ਅਜੇ ਨਹੀਂ ਪੈਰਾਂ ਤੇ ਖੜ੍ਹਾ ਹੋਇਆ ਤੇ ਉਹਨੇ 52 ਸਾਲਾਂ 'ਚ ਜਾ ਕੇ ਪੈਰਾਂ ਤੇ ਖੜ੍ਹੇ ਹੋਣਾ। ਮੈਂ ਕਿਹਾ, ਇਹਦੇ ਨਾਲੋਂ ਤੇ ਚੰਗਾ ਤੂੰ ਰਿਸ਼ਤਾ ਹੀ ਤੋੜ ਤੇ ਤੂੰ ਖੁਦ ਹੀ ਆਪਣੀ ਉਮਰ ਲੰਘਾਈ ਜਾਨੀ ਆ। ਉਹ ਬਾਬਾ ਮਹਾਦੇਵ ਵਾਲੀ ਜਿਹੜੀ ਵਿਚਾਰਧਾਰਾ ਕਾਫੀ ਸਾਰੀ ਫੈਲਦੀ ਜਾ ਰਹੀ ਆ। ਇਸ ਵਾਸਤੇ ਸਤਿਗੁਰੂ ਜੀ ਮਹਾਰਾਜ ਨੇ ਸਾਨੂੰ ਗ੍ਰਿਹਸਤ ਧਰਮ ਧਾਰਨ ਵਾਸਤੇ ਕਿਹਾ। ਮਾਤਾ ਪਿਤਾ ਦੇ ਆਖੇ ਲੱਗਦਿਆਂ ਕੋਈ ਚੰਗੇ ਰਿਸ਼ਤੇ ਨਾਤੇ ਵੇਖ ਕੇ ਤੇ ਸਾਨੂੰ ਗ੍ਰਿਹਸਤ ਧਰਮ 'ਚ ਪ੍ਰਵੇਸ਼ ਕਰਨਾ ਚਾਹੀਦਾ, ਨਹੀਂ ਤੇ ਮੁਸ਼ਕਲ ਮੁੜ ਕੇ ਇਹ ਹੁੰਦੀ ਆ ਵੀ ਦਾੜ੍ਹੀ ਬੰਦੇ ਦੀ ਚਿੱਟੀ ਹੋਣ ਤੇ ਆਈ ਹੁੰਦੀ ਆ ਤੇ ਬੰਦਾ ਕਾਕਾ ਚੁੱਕੀ ਫਿਰਦਾ ਹੁੰਦਾ। ਤੇ ਉਹ ਇਹ ਉਮਰ ਉਮਰ ਦੀਆਂ ਬਾਤਾਂ ਨੇ ਸਾਰੀਆਂ। ਸਤਿਗੁਰੂ ਜੀ ਮਹਾਰਾਜ ਸਾਡੇ ਸਾਰਿਆਂ ਤੇ ਕਿਰਪਾ ਕਰਨ, ਜੋ ਮਰਿਆਦਾ ਦੇ ਵਿੱਚ ਅਸੀਂ ਚੱਲੀਏ। ਤੇ ਇਸ ਤੋਂ ਅਗਲਾ ਇਤਿਹਾਸ ਆਪ ਸੰਗਤ ਆਉਣ ਵਾਲੇ ਸਮੇਂ ਵਿੱਚ ਸਰਵਣ ਕਰੋਗੇ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।